ਜਿਹੜੀ ਹੁਣ ਦੇ ਸਮੇਂ ਦੀ Social Media ਦੇ ਉੱਪਰ ਇੱਕ ਕੰਟਰੋਵਰਸੀ ਚੱਲ ਰਹੀ ਹੈ ਵੀ SUKH RATIA ਕੁੜੀਆਂ ਨੂੰ ਨਾਲ ਟੱਚ ਦੇ ਵਿੱਚ ਜੋੜ,
ਆਪਾਂ ਸਿਰਫ ਇੰਨੀ ਗੱਲ ਕਹਿੰਦੇ ਆ ਵੀ ਕੰਟਰੋਵਰਸੀ ਜੇ ਚੱਲੀ ਆ, ਚੱਲੀ ਰਹਿਣ ਦੋ, ਆਪਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਸਗੋਂ ਚੱਲੀ ਆ ਚੱਲੀ ਰਹਿਣ ਦੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਕਹਿੰਦਾ ਖੁੱਲੇ ਚੱਲੋ।
ਕਹਿੰਦੇ ਸ਼ਰਤਾਂ ਲੱਗਦੀਆਂ SUKH RATIA ਤੇ।
ਸ਼ਰਤਾਂ ਤਾਂ ਫਿਰ ਐਂ ਲੱਗਦੀਆਂ ਹੁੰਦੀਆਂ, ਜਦੋਂ ਗੱਭਰੂ ਨੌਜਵਾਨ ਹੋਵੇ, ਸੋਹਣਾ ਸੁਨੱਖਾ ਹੋਵੇ, ਸੋਨੇ ਦੇ ਦੰਦ ਜੜੇ ਹੋਣ, ਤੇ ਸ਼ਰਤਾਂ ਨਾ ਲੱਗਣ ਤੇ ਹੋਰ ਕੀ ਲੱਗੇ।
ਹੂੰ ਹੂੰ
ਹੁਣ ਅਗਲਾ ਸਨੈਪ ਬਣਾ ਰਿਹਾ ਮੇਰੇ ਨਾਲ ਬੈਠਾ, ਸਨੈਪ ਬਣਾ ਰਿਹਾ, ਹੁਣ ਆਪਣੇ ਨਾਲ ਸਨੈਪ ਬਣਾ ਕੇ ਆਪਾਂ ਨੂੰ ਕੀ ਪਤਾ ਵੀ ਇਹੀ ਸਨੈਪ ਜਾ ਕੇ ਉਹਨੇ ਟਰੋਲ ਕਰ ਦੇਣੀ, ਵੀ ਅੱਗੇ ਦੂਜੇ ਹਿਸਾਬ ਨਾਲ ਕਰ ਦੇਣੀ।
ਹੂੰ
ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਉਦੋਂ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋ ਹੱਥ ਲੱਗਦੇ ਆ ਫਿਰ ਵੱਜੂਗੀ। ਲੋਕਾਂ ਨੇ ਬਸ ਫਿਰ ਇੱਕ ਗੱਲ ਚੱਕਣੀ, ਮੁੱਦਾ ਚੱਕਣਾ, ਉਹ ਚੱਕ ਰੱਖਿਆ ਤੇ ਉਹਦੇ ਥਰੂ ਫੇਮ ਖੱਟ ਰਹੇ ਨੇ, ਖੱਟ ਲੈਣਾ। ਟੱਚ 'ਚ ਆਪਾਂ ਬਹੁਤ ਰਹੇ ਹਾਂ, ਇਹੋ ਜਿਹੀ ਗੱਲ ਨਹੀਂ।
ਹੂੰ
ਮੈਂ ਹਾਂ ਇੱਥੇ ਬੈਠਾ ਮੈਂ ਗਪੋੜ ਛੱਡੀ ਜਾਵਾਂ, ਮੈਂ ਐ ਆ ਜੀ, ਮੈਂ ਉਹ ਦੋਦਾ ਧੋਤਾ ਤਾਂ ਮੈਂ ਵੀ ਨਹੀਂ ਗਾ। ਜੇ ਇੱਕ ਨੋਰਮਲ ਗੱਲ ਕਰੀਏ ਵੀ ਜੇ SUKH RATIA ਐਡਾ ਹੀ ਕੁੜੀਆਂ ਦਾ ਚਾਸੜੂ ਆ, ਤੇ ਉਹ ਮੈਂ ਲੋਕਾਂ ਦੇ ਘਰੇ ਜਾਂਦਾ ਹੁੰਦਾ, ਉਹਨਾਂ ਦੇ ਵੀ ਧੀਆਂ ਭੈਣਾਂ, ਉਹ ਨਹੀਂ ਮੇਰੇ ਟੱਚ 'ਚ ਆ ਗਈਆਂ।
ਹੂੰ SUKH RATIA ਕਿਸੇ ਨੂੰ ਪਿਆਰ ਕਰਦਾ ਹੈ?
SUKH RATIA ਪਿਆਰ ਬਸ ਉਹੀ ਗੱਲ ਆ ਨਾ, ਮਾਂ ਨੂੰ ਕਰਦਾ।
ਅੱਛਾ, ਕੰਟਰੋਵਰਸੀ ਤੇ ਬੋਲੇ ਕਿਉਂ ਨਹੀਂ?
ਉੱਥੇ ਰੱਖੇ ਜਾਂਦੇ ਆ ਜਿੱਥੇ ਪੱਖ ਰੱਖਣ ਵਾਲੀ ਥਾਂ ਹੋਵੇ।
ਬਿਲਕੁਲ।
ਬੇਫਾਲਤੂ ਆਪਾਂ ਬਹੂ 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 ਕੁੱਤਿਆਂ ਨਾਲ ਰਲੀਏ, ਇਹ ਫਾਇਦਾ ਨਹੀਂ ਗਾ। ਜੇ ਭੌਂਕਦਾ ਭੌਂਕੀ ਜਾਵੇ, ਅਗਲਾ ਉਹਦੀ ਡਿਊਟੀ ਕਰ ਰਿਹਾ, ਆਪਾਂ ਲਾਗੋਂ ਟੱਪ ਜਾਓ, ਅਗਲਾ ਕੀ ਕਹਿੰਦਾ।
ਹਾਂ, ਸੁਖੀ ਇੱਕ ਪਰਚਾ ਹੋਇਆ ਨਵੰਬਰ ਦੇ ਵਿੱਚ, ਕਹਿੰਦੇ ਵੀ ਰੇਪ ਕੀਤਾ SUKH RATIA ਨੇ।
ਵੱਡੇ ਬਈ ਰੇਪ ਕੀਤਾ ਹੁੰਦਾ ਪਹਿਲੀ ਗੱਲ ਤੇ ਮੈਂ ਇੱਥੇ ਚਿੱਟੇ ਪਾ ਕੇ ਫਿਰਦਾ, ਚਿੱਟੇ ਪਾ ਕੇ ਨਹੀਂ ਫਿਰਦਾ ਸੀ। ਜੇ ਰੇਪ ਕੀਤਾ ਹੁੰਦਾ ਲੋਕੀ ਲਾਹਣਤਾਂ ਪਾਉਂਦੇ। ਯੂਟਿਊਬਰ ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਵੀ ਕਿਹੜੇ ਟਾਈਮ ਮੈਂ ਚੈਨਲ ਬਣਾ ਲਿਆ।
ਹੂੰ
ਲੋਕੀ ਕਹੀ ਜਾਂਦੇ ਯੂਟਿਊਬਰ ਆ, ਮੈਨੂੰ ਤਾਂ ਆਪ ਨਹੀਂ, ਮੈਨੂੰ ਤਾਂ ਚੈਨਲ ਦਿਖਾਓ। ਮੈਨੂੰ ਤਾਂ ਸਗੋਂ ਮੈਂ ਕਹਿੰਦਾ ਜੇ ਕਿਸੇ ਨੇ ਬਣਾਇਆ, ਮੈਂ ਚਾਰ ਗੱਲੜ ਤੇ ਮਾਰ ਕੇ ਉਹ ਤੋਂ ਚੈਨਲ ਲਊਂਗਾ ਵੀ ਲੈ ਮੈਨੂੰ ਦੇ, ਮੈਂ ਕਮਾਈ ਕਰਾਂ।
ਹੂੰ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸਾਡੇ F O P channel ਦੇ ਨਾਲ ਤੇ ਮੈਂ ਪਰਮਦੀਪ ਰਾਣਾ। ਅਕਸਰ ਕੁਝ ਮੁੱਦਿਆਂ ਨੂੰ ਲੈ ਕੇ ਚਰਚਾਵਾਂ ਛਿੜਦੀਆਂ ਰਹਿੰਦੀਆਂ ਨੇ ਤੇ ਇਸ ਸਮੇਂ ਜੇ ਗੱਲ ਕੀਤੀ ਜਾਵੇ Social Media ਦੀ ਤਾਂ Social Media ਦੇ ਉੱਪਰ ਚਰਚਾਵਾਂ ਦੇ ਵਿੱਚ ਹੈ SUKH RATIA। SUKH RATIA ਦੇ ਨਾਲ ਕੰਟਰੋਵਰਸੀਆਂ ਕਿਉਂ ਜੁੜੀਆਂ, ਕੀ ਕੰਟਰੋਵਰਸੀਆਂ ਨੇ? ਅੱਜ ਪਹਿਲਾ ਬਿਆਨ SUKH RATIA ਦਾ ਸਾਡੇ ਨਾਲ ਤੁਹਾਡੇ ਸਾਹਮਣੇ ਕਰਾਂਗੇ ਵੀ ਕੀ ਕਹਿਣਾ SUKH RATIA ਦਾ, ਕਿਉਂਕਿ ਜਦੋਂ ਕੋਈ ਸਟਰਗਲਰ ਆਪਣੀ ਫੀਲਡ ਦੇ ਵਿੱਚ ਅੱਗੇ ਵੱਧਦਾ ਤਾਂ ਉਸ ਦੇ ਨਾਲ ਕੰਟਰੋਵਰਸੀ ਛੁੜੇ ਛਿੜੇ ਕਿਉਂ ਨਾ, ਇਹ ਤਾਂ ਸੁਭਾਵਿਕ ਜੀ ਗੱਲ ਹੈ ਕਿ ਉਸ ਦੇ ਨਾਲ ਕੰਟਰੋਵਰਸੀਆਂ ਹਮੇਸ਼ਾ ਜੁੜਦੀਆਂ ਰਹਿੰਦੀਆਂ ਨੇ। ਤੇ ਅੱਜ ਗੱਲ ਕਰਦੇ ਹਾਂ, ਸਾਡੇ ਨਾਲ SUKH RATIA ਹੈ ਤੇ SUKH RATIA ਤੋਂ ਜਾਣਦੇ ਹਾਂ ਇਹਨਾਂ ਸਵਾਲਾਂ ਦੇ ਜਵਾਬ ਜਿਹੜੇ ਸਵਾਲ Social Media ਦੇ ਉੱਪਰ ਫੈਲ ਰਹੇ ਨੇ। ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਸਾਰੇ ਮਿੱਤਰਾਂ ਦੋਸਤਾਂ ਨੂੰ ਆਦਾਬ, ਜਿਉਂਦੇ ਵਸਦੇ ਰਹੋ। ਇੱਥੋਂ ਤੱਕ ਲੈ ਕੇ ਆਏ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਕਰਨ ਲਈ। ਬਾਕੀ ਵੀਰ ਤੁਹਾਡਾ ਵੀ ਧੰਨਵਾਦ, ਤੁਸੀਂ ਆਏ।
ਅੱਛਾ SUKH RATIA, ਪਹਿਲਾਂ ਤੋਂ ਇਹੀ ਸਵਾਲ ਵੀ ਪਹਿਲਾਂ ਵੀ ਤੁਹਾਡੀ ਇੱਕ ਇੰਟਰਵਿਊ ਕੀਤੀ ਸੀ ਆਪਾਂ, ਹਨਾ?
ਹਾਂਜੀ ਹਾਂਜੀ।
ਤੇ ਇਹ ਜਿਹੜੀ ਹੁਣ ਦੇ ਸਮੇਂ ਦੀ Social Media ਦੇ ਉੱਪਰ ਇੱਕ ਕੰਟਰੋਵਰਸੀ ਚੱਲ ਰਹੀ ਹੈ ਵੀ SUKH RATIA ਕੁੜੀਆਂ ਨੂੰ ਨਾਲ ਟੱਚ ਦੇ ਵਿੱਚ ਜੋੜਦਾ ਜਾਂ ਇਦਾਂ ਦਾ ਕੀ ਹੈ, ਉਹ ਸਾਰਾ ਮਾੜਾ ਜਿਹਾ ਦੱਸਿਓ ਵੀ ਅਸਲ 'ਚ ਕੀ ਹੋਇਆ।
SUKH RATIA ਵੀਰੇ ਇੱਕ ਨਾਮ ਆ ਤੇ ਉਹ ਨਾਮ ਨੂੰ ਬਦਨਾਮ ਕਰਨ ਵਾਸਤੇ ਜਹਾਨ ਲੱਗਾ ਆ। ਹੁਣ ਸੁੱਖ ਰਤੀਆ ਕਈਆਂ ਦੇ ਬਿਆਨ ਆਉਂਦੇ ਆ ਵੀ ਆਖੇ ਦੋ ਸੌ ਤੋਂ ਤਿੰਨ ਸੌ ਕੁੜੀ ਨਾਲ ਸੁੱਖ ਰਤੀਆ ਦੀ ਵੀਡੀਓ ਆ ਵੀ ਫਿਜ਼ੀਕਲ ਹੁੰਦਾ ਐਵੇਂ ਵਗੈਰਾ ਹਨਾ, ਜੋ ਵੀ ਉਹਦਾ ਚਲੋ ਉਹਨਾਂ ਦੀ ਆਵਾਜ਼ ਕੋਈ ਮਰਜ਼ੀ ਬੋਲਦੇ ਆ ਜਾਂ ਕਿਵੇਂ ਵੀ ਆ, ਪਰ ਇੱਕ ਆਪਾਂ ਵੀ ਆਪਦਾ ਦਿਮਾਗ ਲਾਈਏ ਨਾ ਜੇ ਦੋ ਸੌ ਤਿੰਨ ਸੌ ਇਹੋ ਜਿਹਾ ਕਿਹੜਾ ਬੰਦਾ, ਆਪਾਂ ਕਹਿੰਦੇ ਮਾਲਕ ਤੋਂ ਡਰ ਕੇ ਇਹੋ ਜਿਹੀ ਹਰਕਤ ਕਰਨ ਤੋਂ ਪਹਿਲਾਂ ਆਹ ਆਪਾਂ ਇਹ ਨਹੀਂ ਕਹਿੰਦੇ ਦੁੱਧ ਦੇ ਧੋਤਿਆਂ ਜਾਂ ਕਿਵੇਂ ਆ, ਬੰਦਾ ਹਰੇਕ ਜਗ੍ਹਾ ਤੇ ਬਹਿੰਦਾ, ਹਰੇਕ ਜਗ੍ਹਾ ਤੇ ਉੱਠਦਾ, ਸਭ ਨੂੰ ਪਤਾ ਮਾੜੇ ਚੰਗੇ ਦਾ ਕੀ ਆ ਕੀ ਨਹੀਂ।
ਹੂੰ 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 ਹੂੰ
ਤੇ ਆਪਾਂ ਸਿਰਫ ਇੰਨੀ ਗੱਲ ਕਹਿੰਦੇ ਆ ਵੀ ਕੰਟਰੋਵਰਸੀ ਜੇ ਚੱਲੀ ਆ ਚੱਲੀ ਰਹਿਣ ਦਿਓ, ਆਪਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਸਗੋਂ ਚੱਲੀ ਆ ਚੱਲੀ ਲੈਣ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਕਹਿੰਦਾ ਖੁੱਲੇ ਚੱਲੋ, ਗੇਮਾਂ ਨੇ ਇੱਕ ਫੇਮ ਆ, ਇੱਕ ਸੁੱਖ ਰਤੀਆ ਅੱਜ ਦੇ ਟਾਈਮ 'ਚ ਜੇ ਦੇਖਿਆ ਜਾਵੇ, ਮੈਂ ਮਾਲਕ ਤੋਂ ਡਰ ਕੇ ਕਹਿੰਦਾ, ਇੱਕ ਨਾਮ ਬ੍ਰਾਂਡ ਆ, ਇੱਕ ਨਾਮ ਆ, ਤੇ ਉਹ ਨਾਮ ਨੂੰ ਬਦਨਾਮ ਕਰਨਾ ਹੋਰ ਕੁਝ ਨਹੀਂ।
ਹੂੰ ਕਿਵੇਂ ਸ਼ੁਰੂਆਤ ਹੁੰਦੀ ਹੈ ਤੇ ਸ਼ੁਰੂਆਤੀ ਦੌਰ ਦੇ ਵਿੱਚ ਕਿਵੇਂ ਲੱਗਦਾ, ਤੇ ਅੱਜ ਜਦੋਂ ਟੌਪ ਤੇ ਆਏ ਹੋ ਤੇ ਫਿਰ ਨਾਲ ਦੇ ਨਾਲ ਕੰਟਰੋਵਰਸੀਆਂ ਜੁੜ ਗਈਆਂ?
ਆਪਣੇ ਵੀਰੇ ਸ਼ੁਰੂਆਤੀ ਦੌਰ ਚੰਗੇ ਹਾਲਾਤ ਵੀ ਰਹੇ ਆ, ਮਾੜੇ ਹਾਲਾਤ ਵੀ ਰਹੇ ਆ, ਅਮੀਰੀ ਵੀ ਦੇਖੀ ਆ, ਗਰੀਬੀ ਵੀ ਦੇਖੀ ਆ, ਫਿਰ ਅਮੀਰੀ ਦੇਖੀ, ਫਿਰ ਗਰੀਬੀ ਦੇਖੀ।
ਹੂੰ
ਤੇ ਜੇ Social Media ਦੀ ਗੱਲ ਕਰੀਏ, ਇੱਥੇ ਆਏ ਆ, ਇੱਥੇ ਆਏ ਆ ਮੇਰੇ ਭਰਾਵਾਂ ਸਦਕਾ ਪਿਆਰ ਮਿਲਿਆ, ਪਸੰਦ ਕੀਤਾ ਉਹਨਾਂ, ਲਾਈਕ ਕੀਤਾ, ਜੋ ਵੀ ਆਪਾਂ ਕਹਿੰਦੇ ਆਪਾਂ ਸਟਾਰ ਨਹੀਂ ਗੇ, ਆਪਾਂ ਤਾਂ ਮੇਰੇ ਭਰਾ ਜਿਹੜੇ ਵੀਰ ਭਰਾ ਮੇਰੇ ਨਾਲ ਜੁੜੇ ਨੇ, ਆਪਾਂ ਤਾਂ ਉਹਨਾਂ ਜਿਹੜੇ ਪਿਆਰ ਕਰਦੇ ਆ ਉਹਨਾਂ ਨੂੰ ਪਿਆਰ ਕਰਨ ਵਾਲੇ ਆ।
ਹੂੰ ਹੂੰ ਹੂੰ
ਆਪਾਂ ਕਹਿ ਨਹੀਂ ਕਹਿੰਦੇ ਵੀ ਮੈਂ ਸਟਾਰ ਆ ਜਾਂ ਫਲਾਨਾ ਚ ਬਣ ਗਿਆ, ਢੀਮਕਾ ਬਣ ਗਿਆ। ਅੱਜ ਵੀ ਮੈਂ ਨੀਵਾਂ ਤੇ ਨੀਵਾਂ ਹੀ ਰਹੂੰਗਾ।
ਹੂੰ
ਜਿੱਥੇ ਆਕੜ ਕਰਨੀ ਉੱਥੇ ਆਕੜ ਕਰਾਂਗੇ, ਜਿੱਥੇ ਜਵਾਬ ਦੇਣਾ ਉੱਥੇ ਜਵਾਬ ਦੇਵਾਂਗੇ, ਜਿੱਥੇ ਮੂੰਹ ਭੰਨਣਾ ਉੱਥੇ ਮੂੰਹ ਭੰਨਾਂਗੇ।
ਕਹਿੰਦੇ ਸ਼ਰਤਾਂ ਲੱਗਦੀਆਂ ਸੁੱਖ ਰਤੀਏ ਤੇ।
ਸ਼ਰਤਾਂ ਤਾਂ ਫਿਰ ਐਂ ਲੱਗਦੀਆਂ ਹੁੰਦੀਆਂ, ਜਦੋਂ ਗੱਭਰੂ ਨੌਜਵਾਨ ਹੋਵੇ, ਸੋਹਣਾ ਸੁਨੱਖਾ ਹੋਵੇ, ਸੋਨੇ ਦੇ ਦੰਦ ਜੜੇ ਹੋਣ, ਤੇ ਸ਼ਰਤਾਂ ਨਾ ਲੱਗਣ ਤੇ ਹੋਰ ਕੀ ਲੱਗੇ।
ਹੂੰ ਹੂੰ ਅੱਛਾ ਸੁੱਖ, ਇੱਕ ਗੱਲ ਜਿਹੜੀ ਹੈ ਸਪਸ਼ਟ ਹੋਣੀ ਚਾਹੀਦੀ ਹੈ ਵੀ ਜਿਹੜੀਆਂ ਕੁੜੀ ਕੁੜੀਆਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਵੀ ਕੁੜੀਆਂ ਕਹਿੰਦੀਆਂ ਵੀ ਸਾਡੇ ਨਾਲ ਟੱਚ 'ਚ ਰਹਿੰਦਾ ਹੈ, ਉਹਨਾਂ ਦੇ ਮਾਤਾ ਪਿਤਾ ਵੀ ਸਾਡੇ ਨਾਲ ਗੱਲ ਕਰਦੇ, ਉਹ ਕੀ ਹੈ ਵੀ ਤੁਹਾਡੇ ਮੰਮੀ ਵੀ ਗੱਲ ਕਰਦੇ ਰਹੇ ਆ ਕੁੜੀਆਂ ਨਾਲ?
ਉਹ ਮੈਂ ਅੱਜ ਕਲੀਅਰ ਕਰ ਹੀ ਦਿੰਦਾ। ਹੁਣ ਵੀਰੇ ਇੱਕ ਜਿਵੇਂ ਲਾ ਲਓ Social Media ਦਾ ਮੈਂ ਵਰਕ ਕਰਦਾ ਜਾਂ ਕਿਵੇਂ ਵੀ ਆ, ਅੱਜ ਦੇ ਟਾਈਮ 'ਚ ਲੋਕ ਮੈਨੂੰ ਪਸੰਦ ਕਰਦੇ ਨੇ, ਚਲੋ ਉਹ ਮਾਲਕ ਦੀ ਦੇਣ ਆ।
ਹੂੰ ਹੂੰ
ਤੇ ਦੂਜੀ ਗੱਲ, ਆਪਣੇ ਘਰੇ ਜੇ ਕੋਈ ਆਉਂਦਾ ਮਿਲਣ ਵਾਸਤੇ, ਪਿਆਰ ਸਦਕਾ ਅਗਲਾ ਕਹਿੰਦਾ ਵੀ ਮੈਂ ਭਰਾ ਇੱਥੋਂ ਆਇਆ, ਜਾਂ ਕੋਈ ਭਰਾ ਆਉਂਦਾ, ਕੁੜੀ ਆਉਂਦੀ, ਭੈਣ ਆਉਂਦੀ, ਆਪਾਂ ਐਂ ਕਹਿੰਦੇ ਆ। ਤੇ ਦੂਜੀ ਗੱਲ, ਆਪਣੇ ਘਰੇ ਆਉਂਦੇ ਨੇ, ਚਾਹ ਪਾਣੀ ਪੀਂਦੇ ਨੇ, ਹੁਣ ਅਗਲਾ ਸਨੈਪ ਬਣਾ ਰਿਹਾ ਮੇਰੇ ਨਾਲ ਬੈਠਾ, ਸਨੈਪ ਬਣਾ ਰਿਹਾ, ਹੁਣ ਆਪਣੇ ਨਾਲ ਸਨੈਪ ਬਣਾ ਕੇ ਆਪਾਂ ਨੂੰ ਕੀ ਪਤਾ ਵੀ ਇਹੀ ਸਨੈਪ ਜਾ ਕੇ ਉਹਨੇ ਟਰੋਲ ਕਰ ਦੇਣੀ।
ਹੂੰ
ਵੀ ਅੱਗੇ ਦੂਜੇ ਹਿਸਾਬ ਨਾਲ ਕਰ ਦੇਣੀ। ਆਪਾਂ ਆਪਣਾ ਤਾਂ ਅੰਦਰ ਸਾਫ਼ ਆ, ਆਪਾਂ ਉਹਨੂੰ ਮਾੜੀ ਨਿਗਾਹ ਨਹੀਂ ਦੇਖਿਆ ਵੀਰੇ, ਆਪਾਂ ਕਿਸੇ ਕੋਲ ਨਹੀਂ ਜਾਂਦੇ, ਆਪਣੇ ਕੋਲ ਆਪ ਆਉਂਦੀ ਆ।
ਹੂੰ
ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਉਦੋਂ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋ ਹੱਥ ਲੱਗਦੇ ਆ ਫੇਰ ਵੱਜੂਗੀ।
ਬਿਲਕੁਲ ਬਿਲਕੁਲ।
ਹਾਂਜੀ,
ਅੱਛਾ, ਜੇ ਆਪਾਂ ਗੱਲ ਕਰਦੇ ਹਾਂ ਹੁਣ ਕੁੜੀਆਂ ਦੀ, ਤਾਂ ਕਿੰਨੀਆਂ ਕੁ ਕੁੜੀਆਂ ਘਰੇ ਆਉਂਦੀਆਂ ਨੇ ਫੋਟੋਆਂ ਖਿਚਾਉਣ ਦੇ ਲਈ ਜਾਂ ਸਨੈਪ ਬਣਾਉਣ ਦੇ ਲਈ, ਜਿਵੇਂ ਤੁਸੀਂ ਕਿਹਾ ਵੀ ਘਰੇ ਆ ਜਾਂਦੇ ਆ?
ਮੈਂ ਕਹਿੰਦਾ ਵੀਰੇ ਮੈਂ ਤਾਂ ਇੱਥੇ ਉਹ ਪੀਜੀ ਖੋਲ ਰੱਖਿਆ, ਪੀਜੀ ਖੋਲ ਰੱਖਿਆ ਕੁੜੀਆਂ, ਮੈਂ ਕਹਿੰਦਾ ਇੱਥੇ ਉੱਪਰ ਮੈਂ ਚੁਬਾਰਾ ਦੇ ਰੱਖਿਆ ਕਿਰਾਏ ਤੇ।
ਹੂੰ ਅੱਛਾ।
ਹੱਦ ਆ ਲੋਕਾਂ ਦੀ ਵੀ ਕੁੜੀਆਂ ਦੱਸੋ ਕਮਾਲ ਦੀ ਗੱਲ ਆ ਵੀ ਕੁੜੀਆਂ ਮੁੰਡੇ ਚਲੋ ਪਿਆਰ ਕਰਦੇ ਨੇ, ਇੱਜ਼ਤ ਮਾਣ ਕਰਦੇ ਨੇ, ਅਗਲਾ ਜੀ ਕਹੂਗਾ ਤੇ ਜੀ ਕਵਾ ਲੂਗਾ, ਤੂੰ ਕਹੂਗਾ ਤੂੰ ਕਵਾ ਲੂਗਾ, ਗਾਲ ਕੱਢੂਗਾ ਤੇ ਗਾਲ ਕਢਾ ਦਾਂਗੇ।
ਹੂੰ ਹੂੰ
ਹੁਣ ਆਪਣੇ ਘਰੇ ਕੁੜੀਆਂ ਮਤਲਬ ਐ ਨਹੀਂ ਵੀ ਜੇ ਆਪਾਂ ਮਾੜੀ ਨਿਗਾਹ ਨਾਲ ਦੇਖੀਏ ਵੀ ਮਤਲਬ ਆਉਂਦੀਆਂ ਕੁੜੀਆਂ, ਐ ਨਹੀਂ ਵੀ ਮੈਂ ਵੀ ਡੇਲੀ ਵੀ ਆਖੇ ਬੁਲਾਈ ਜਾਵਾਂ, ਏਦਾਂ ਤਾਂ ਪਾਗਲ ਮੈਂ ਵੀ ਨਹੀਂ।
ਹੂੰ
ਘਰ ਬਾਹਰ ਆ ਮੇਰਾ, ਮੇਰੇ ਘਰੇ ਵੀ ਪਰਿਵਾਰ ਆ, ਮੈਂ ਏਡਾ ਤਾਂ ਹੈ ਨਹੀਂਗਾ ਵੀ ਕੁੜੀਆਂ ਅੰਦਰ ਆਉਣ ਆਖੇ ਮੈਂ ਮੇਲਾ ਲਾਈ ਰੱਖਾਂ, ਐਡਾ ਤਾਂ ਮੈਂ ਹਨੀ ਸਿੰਘ ਹੈ ਨਹੀਂ।
ਹੂੰ ਹੂੰ ਹਾਂ ਠੀਕ ਹੈ।
ਤੇ ਲੋਕਾਂ ਨੇ ਬਸ ਫਿਰ ਇੱਕ ਗੱਲ ਚੱਕਣੀ, ਮੁੱਦਾ ਚੱਕਣਾ, ਉਹ ਚੱਕ ਰੱਖਿਆ ਤੇ ਉਹਦੇ ਥਰੂ ਫੇਮ ਖੱਟ ਰਹੇ ਨੇ, ਖੱਟ ਲੈਣਾ, ਆਪਣਾ ਕੁਛ ਨਹੀਂ ਜਾਂਦਾ,
ਅੱਛਾ, ਵੀ ਸਾਰਾ ਕੁਝ ਹੋ ਰਿਹਾ ਫੇਮ ਵਾਸਤੇ ਹੋ ਰਿਹਾ।
ਸਭ ਫੇਮ ਵਾਸਤੇ। ਵੀਰੇ ਪਹਿਲੀ ਗੱਲ ਸੁਣੋ, ਹੁਣ ਚਲੋ ਗੱਲ ਆਈ ਆ, ਪਹਿਲੀ ਗੱਲ ਸੁਣੋ, ਆਪਾਂ ਕਿਸੇ ਨੂੰ ਪਿਆਰ ਕਰ ਰਹੇ ਹਾਂ, ਕਿਸੇ ਦੀ ਇੱਜ਼ਤ ਕਰ ਰਹੇ ਹਾਂ, ਕਿਸੇ ਦੀ ਰਿਸਪੈਕਟ ਕਰ ਰਹੇ ਹਾਂ, ਜੇ ਆਪਣਾ ਕਿਸੇ ਬੰਦੇ ਨਾਲ ਪਿਆਰ ਆ ਤੇ ਉਹ ਪਿਆਰ ਪਿਆਰ ਹੀ ਹੁੰਦਾ, ਬੇਸ਼ੱਕ ਉਹ ਬੰਦਾ ਟੁੱਟ ਜੇ ਪਰ ਬੰਦਾ ਇਹ ਹਰਕਤ ਨਹੀਂ ਕਰਦਾ, ਬਦਨਾਮੀ ਨਹੀਂ ਕਰਦਾ, ਬੰਦਾ ਨੀਚ ਹਰਕਤ ਨਹੀਂ ਕਰਦਾ ਵੀ ਇਹ ਆਇਆ ਇਹ, ਕਿਉਂਕਿ ਇਹ ਗੱਲਾਂ ਮੇਰੇ ਨਾਲ ਪਹਿਲੀ ਵਾਰੀ ਨਹੀਂ ਹੋਈਆਂ।
ਹੂੰ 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 ਬਿਲਕੁਲ, ਵੀ ਬਦਨਾਮੀ ਤਾਂ ਨਾ ਕਰੇ ਕਮ ਸੇ ਕਮ।
ਆਪਾਂ ਜੇ ਅੱਜ ਦੇ ਟਾਈਮ ਮੇਰੇ ਕਹਿਣਾ, ਮੈਂ ਜਦੋਂ ਦਾ ਮੈਂ ਚੱਲਿਆ ਉਦੋਂ ਦੀਆਂ ਹੋਣ ਲੱਗੀਆਂ। ਮੈਂ ਕਹਿੰਦਾ ਆ ਵਿੱਚੋਂ ਕਈ ਨਿਕਲੇ ਨੇ ਖਾਊ ਯਾਰ, ਬੜੇ ਰਹਿੰਦੇ ਰਹੇ ਨੇ, ਖਾ ਪੀ ਕੇ ਚਲੋ ਵੀ ਘਰੋਂ ਘਰੀ ਖਾ ਪੀ ਕੇ ਚਲੋ। ਮੈਂ ਕਹਿੰਦਾ ਜੇ ਆਪਾਂ ਬੰਦੇ ਨੂੰ ਕਹਿੰਦੇ ਨਾ, ਆਪਾਂ ਯਾਰ ਦੋਸਤ ਆਪਣਾ, ਜੇ ਚਾਰ ਭਰਾ ਆਪਣੇ ਨਾਲ ਮੋਢਾ ਲਾ ਕੇ ਖੜੇ ਆ ਨਾ, ਤੇ ਕੋਈ ਮੋਢਾ ਤੋੜ ਨਹੀਂ ਸਕਦਾ।
ਬਿਲਕੁਲ।
ਤੇ ਜੇ ਗੱਲ ਉਹੀ ਗੱਲ ਆ ਗਈ ਕੁੜੀਆਂ ਦੀ ਕਰੀਏ, ਕੁੜੀਆਂ ਭਰਾਵਾ ਜੇ ਆਪਣੇ ਘਰੇ ਆਉਂਦੀਆਂ, ਧੀਆਂ ਭੈਣਾਂ ਸਭ ਦੀਆਂ ਨੇ, ਮੇਰੇ ਘਰੇ ਵੀ ਭੈਣ ਆ, ਇਹੋ ਜਿਹੀ ਗੱਲਬਾਤ ਨਹੀਂ ਵੀ ਆਪਾਂ ਉਹਨਾਂ ਨੂੰ ਮਾੜੀ ਨਿਗਾਹ ਨਾਲ ਦੇਖੀਏ। ਐਡਾ ਤਾਂ ਪਾਗਲ ਮੈਂ ਵੀ ਨਹੀਂ ਵੀ ਮੇਰੀ ਮਦਰ ਲਾਗੇ ਬੈਠੀ ਆ ਤੇ ਮੈਂ ਕੁੜੀਆਂ ਨੂੰ ਜੱਫੀਆਂ ਪਾਵਾਂ।
ਅੱਛਾ, ਇੱਕ ਇੱਕ ਗੱਲ ਹੋਰ ਸਾਹਮਣੇ ਆਈ ਵੀ ਸੁੱਖ ਰਤੀਆ ਦਾ ਫੋਨ ਦੇ ਵਿੱਚ ਵੀਡੀਓ ਰੱਖਦਾ ਨਿਊਡ ਕੁੜੀਆਂ ਦੀਆਂ, ਤੇ ਉਹਦੇ ਬਾਰੇ ਦੱਸੋ ਹੁਣ, ਚਾਨਣ ਪਾਓ।
ਅੱਛਾ ਜੀ, ਉਹਦੇ ਬਾਰੇ ਚਾਨਣ ਪਾ ਦਿੰਦੇ ਆ। ਸੁੱਖ ਰਤੀਆ ਕਹਿੰਦੇ ਨਿਊਡ ਵੀਡੀਓ ਰੱਖਦਾ, ਐਡਾ ਮੈਂ ਉਹ ਵੀ ਗੱਲ ਫੇਰ ਗੱਲ ਆ ਜਾਣੀ, ਐਡਾ ਮੈਂ ਪੋਰਨ ਉਹ ਤਾਂ ਖੋਲਿਆ ਨਹੀਂ ਵੀ ਕਲੱਬ ਤਾਂ ਖੋਲਿਆ ਨਹੀਂਗਾ ਵੀ ਜਿਹੜਾ ਮੈਂ ਅੱਗੇ ਸ਼ੇਅਰ ਕਰਦਾ ਜਾਂ ਕਿਵੇਂ, ਇਹੋ ਜਿਹੀ ਗੱਲ ਵੀਰੇ ਕੁਛ ਨਹੀਂ।
ਹੂੰ ਹੂੰ
ਇੱਜ਼ਤ ਮੇਰੀ ਵੀ ਆ, ਇੱਜ਼ਤ ਤੁਹਾਡੀ ਵੀ ਆ, ਇੱਜ਼ਤ ਲੋਕਾਂ ਦੀ ਵੀ ਆ, ਹਰੇਕ ਬੰਦਾ ਇੱਜ਼ਤ ਨੂੰ ਮਰਦਾ।
ਅੱਛਾ, ਇਹ ਕਹਿ ਸਕਦੇ ਆ ਵੀ ਸਾਰਾ ਕੁਝ ਫੇਮ ਵਾਸਤੇ ਹੋਇਆ ਵੀ ਸੁੱਖ ਰਤੀਏ ਨੇ, ਸੁੱਖ ਰਤੀਆ ਟੱਚ 'ਚ ਤਾਂ ਆਇਆ ਕੁੜੀਆਂ ਦੇ?
ਹਾਂ, ਟੱਚ 'ਚ ਆਪਾਂ ਬਹੁਤ ਰਹੇ ਹਾਂ, ਇਹੋ ਜਿਹੀ ਗੱਲ ਨਹੀਂ।
ਹੂੰ
ਮੈਂ ਹਾਂ ਇੱਥੇ ਬੈਠਾ ਮੈਂ ਗਪੋੜ ਛੱਡੀ ਜਾਵਾਂ, ਮੈਂ ਐ ਆ ਜੀ, ਮੈਂ ਉਹ ਦੋਦਾ ਧੋਤਾ ਤਾਂ ਮੈਂ ਵੀ ਨਹੀਂਗਾ।
ਕੋਈ ਬੰਦਾ ਦਿਖਾ ਦਿਓ, ਫੜ ਲਓ, ਮੈਂ ਕਹਿੰਦਾ ਵੀ ਅਗਲਾ ਕਹਿ ਦੇ ਵੀ ਮੈਂ ਆਹ ਕੰਮ ਨਹੀਂ ਕੀਤਾ, ਉਹ ਨਹੀਂ ਕੀਤਾ। ਟੱਚ 'ਚ ਮਤਲਬ ਵੀਰੇ ਜਿਹੜੀ ਆਰਟਿਸਟ ਲਾਈਨ ਆ ਨਾ ਆਪਣੀ, ਮਾੜੀ ਥਾਂ ਤੇ ਵੀ ਬਹਿਣਾ, ਚੰਗੀ ਥਾਂ ਤੇ ਵੀ ਬਹਿਣਾ, ਓਏ ਵੀ ਸੁਣਨੀ, ਹਾਂਜੀ ਵੀ ਸੁਣਨਾ।
ਹੂੰ ਬਿਲਕੁਲ।
ਕੁੜੀਆਂ ਜੇ ਬੈਠੀਆਂ ਉੱਥੇ ਵੀ ਬਹਿਣਾ ਪੈਣਾ, ਮੁੰਡੇ ਬੈਠੇ ਉੱਥੇ ਵੀ ਬਹਿਣਾ ਪੈਣਾ। ਆਰਟਿਸਟ ਲਾਈਨ ਇੱਕ ਇਹ ਆ। ਆਪਾਂ ਜੇ ਮੇਰੀ ਗੱਲ ਸੁਣੋ, ਅੱਜ ਮੈਂ ਕਹਿੰਦਾ ਮੇਰੇ ਘਰੇ ਕੋਈ ਕੁੜੀ ਆ ਗਈ, ਕਹਿੰਦੇ ਅਗਲੀ ਨੇ ਮੈਨੂੰ ਜਦ ਵੀਰਾ ਹੀ ਕਹਿਤਾ ਵੀ ਵੀਰੇ ਫੋਟੋ ਖਿਚਾਉਣੀ ਆ, ਤੇ ਮੈਂ ਅੱਗੋਂ ਕਰਾਂ ਵੀ ਆ ਜਾ, ਉਹ ਗੱਲ ਮੇਰੀ ਮਾੜੀ।
ਹੂੰ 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 ਬਿਲਕੁਲ।
ਵੀਰਾ ਕਿਹਾ ਤੇ ਭੈਣ ਕਵਾਂਗੇ, ਜੇ ਭੈਣ ਕਹਿਤਾ ਤੇ ਭੈਣ ਪਿੱਛੇ ਮੈਂ ਕਹਿੰਦਾ ਲੋਕਾਂ ਦੇ ਕੋਈ ਹੱਥ ਵੀ ਫੜੂਗਾ, ਭੈਣ ਦਾ ਗੁੱਟ ਲਾ ਦਾਂਗੇ।
ਬਿਲਕੁਲ।
ਕੋਈ ਆਪਣਾ ਧੀ ਭੈਣ ਦਾ ਕੋਈ ਹੱਥ ਫੜੂ, ਲੋਕਾਂ ਦਾ ਗੁੱਟ ਲਾ ਦਾਂਗੇ। ਵੀ ਇਹੋ ਜਿਹੀ ਗੱਲ ਨਹੀਂ। ਆਪਾਂ ਜੇ ਭੈਣ ਕਹਿਤਾ ਤੇ ਕਹਿਤਾ। ਯਾਰਾਂ ਦੋਸਤਾਂ ਘਰੇ ਜਾਂਦੇ ਰਹੇ ਆ, ਉਹਨਾਂ ਦੇ ਵੀ ਭੈਣਾਂ ਵੀਆਂ, ਉਹ ਨਹੀਂ ਮੇਰੇ ਟੱਚ 'ਚ ਆ ਗਏ ਬਈ ਯਾਰ।
ਹੂੰ ਬਿਲਕੁਲ।
ਆਪਾਂ ਜੇ ਇੱਕ ਨੋਰਮਲ ਗੱਲ ਕਰੀਏ ਵੀ ਜੇ SUKH RATIA ਐਡਾ ਹੀ ਕੁੜੀਆਂ ਦਾ ਚਾਸੜੂ ਆ, ਤੇ ਉਹ ਮੈਂ ਲੋਕਾਂ ਦੇ ਘਰੇ ਜਾਂਦਾ ਹੁੰਦਾ, ਉਹਨਾਂ ਦੇ ਵੀ ਧੀਆਂ ਭੈਣਾਂ, ਉਹ ਨਹੀਂ ਮੇਰੇ ਟੱਚ 'ਚ ਆ ਗਈਆਂ।
ਹੂੰ
ਉਹ ਮੈਂ ਲੋਕਾਂ ਦੇ ਮੇਰੀ ਮਾਂ ਵਾ, ਜਦ ਯਾਰ ਦੋਸਤ ਘਰੇ ਜਾਣਾ, ਉਹਦੀ ਮਾਂ ਮੇਰੀ ਮਾਂ ਤੇ ਉਹਦੀ ਭੈਣ ਮੇਰੀ ਭੈਣ, ਫਰਕ ਕੋਈ ਨਹੀਂ ਰਹਿ ਜਾਂਦਾ ਇੱਕ ਥਾਲੀ 'ਚ ਜਦੋਂ ਖਾ ਲਈਏ। ਤੇ ਇੱਕ ਥਾਲੀ 'ਚ ਖਾਣ ਵਾਲੇ ਮੈਂ ਕਹਿੰਦਾ ਮੇਰੇ ਨਾਲ ਕਈ ਇਹੋ ਜਿਹੇ ਦੱਲੇ ਨਿਕਲੇ ਨਾ, ਪੁੱਛੋ ਹੀ ਨਾ।
SUKH RATIA ਕੁੜੀਆਂ ਦੀ ਇੱਜ਼ਤ ਤਾਂ ਕਰਦਾ ਫਿਰ। ਇਹ ਗ- ਗੱਲਾਂ ਕਿਉਂ ਸਾਹਮਣੇ ਆਈਆਂ ਵੀ ਨਹੀਂ ਉਹ ਤਾਂ ਇੱਜ਼ਤਾਂ ਉਛਾਲਦਾ ਹੈ ਕੁੜੀਆਂ ਦੀ?
ਵੀਰੇ ਦੇਖੋ, ਜੇ ਨਾਮ ਹੋਊਗਾ ਤੇ ਬਦਨਾਮ ਹੋਊਗਾ।
ਬਿਲਕੁਲ।
ਇੱਜ਼ਤ ਕੁੜੀਆਂ ਦੀ ਲਾ ਲਓ ਬਈ, ਸਿੱਧੀ ਗੱਲ ਮੈਂ ਹੁਣੇ ਦੱਸ ਕੇ ਹਟਿਆ, ਆਹ ਇੱਕ ਹੱਥ ਆ, ਆਹ ਦੂਜਾ ਹੱਥ ਆ, ਦੋਵਾਂ ਨਾਲ ਵੱਜਦੀ ਆ, ਇੱਕ ਨਾਲ ਤਾਂ ਕਦੇ ਵੱਜਦੀ ਨਹੀਂ।
ਹੂੰ ਬਿਲਕੁਲ।
ਹੁਣ ਆਪਾਂ ਰਾਹ ਜਾਂਦੀ ਆ ਕਿਸੇ ਕੁੜੀ ਨੂੰ, ਰਾਹ ਜਾਂਦੀ ਨੂੰ ਆਪਾਂ ਕਹਿ ਦਈਏ ਵੀ ਹਾਂ ਕਿਵੇਂ ਆ, ਅਗਲੀ ਮੂੰਹ ਤੇ ਲਪੜਾ ਮਾਰੂ।
ਬਿਲ ਬਿਲਕੁਲ ਬਿਲਕੁਲ।
ਗੱਲ ਆ ਵੀਰੇ ਇੱਕ ਨੋਰਮਲ ਵੀ ਆਪਾਂ ਕਹਿ ਦਈਏ ਵੀ ਹੁਣ ਆਉਂਦੇ ਆ ਮੋਸਟ welcome ਜੀ ਆਇਆਂ ਨੂੰ, ਆਪਾਂ ਇਹੋ ਜਿਹੀ ਮਾੜੀ ਹਰਕਤ ਨਹੀਂ ਰੱਖਦੇ ਨਾ ਇਹੋ ਜਿਹਾ ਕੁਛ। ਲੋਕੀ ਬੋਲਦੇ ਨੇ, ਲੋਕੀ ਤਾਂ ਮੈਂ ਕਹਿੰਦਾ ਵੀਡੀਓ ਪਾ ਪਾ ਫੋਟੋਆਂ ਪਾ ਫੇਮ ਖੱਟ ਰਹੇ ਨੇ, ਆਪਾਂ ਤਾਂ ਉਹ ਵੀ ਕਹਿੰਦੇ ਆ ਬਈ ਧੰਨਵਾਦ ਤੁਹਾਡਾ, ਆਪਣਾ ਨਾਮ
ਹੂੰ ਅੱਛਾ, SUKH RATIA ਉਹਦੇ ਬਦਲੇ ਧੰਨਵਾਦ ਕਰਦਾ ਉਹਨਾਂ ਦਾ।
ਆਪਾਂ ਉਹਦੇ ਬਦਲੇ ਧੰਨਵਾਦ ਕਰਦੇ ਆ।
ਹੂੰ
ਜਿਹੜਾ ਮੈਂ ਕਹਿੰਦਾ ਆਪਣੀ ਬਦਨਾਮੀ ਕਰਦਾ, ਨਿੰਦਿਆ ਕਰਦਾ, ਉਹਦਾ ਆਪਾਂ ਸ਼ੁਕਰਾਨਾ ਕਰਦੇ ਆ ਬਾਈ।
ਹੂੰ
ਜੇ ਨਾਮ ਹੈਗਾ ਰੱਬ ਨੇ ਇੰਨੇ ਜੋਗਾ ਬਖਸ਼ਿਆ, ਅਗਲਾ ਤਾਂ ਹੀ ਕਰਦਾ।
ਚਾਹੁੰਦੇ ਕੀ ਨੇ ਉਹ ਬਦਨਾਮ ਕਰਕੇ ਫਿਰ ਕਰਨਾ ਕੀ ਚਾਹੁੰਦੇ ਆ?
ਜੁੱਤੀਆਂ ਜੁੱਤੀਆਂ
ਹੂੰ ਹਜੇ ਜੁੱਤੀਆਂ ਭਾਲਦੇ ਆ।
ਜੁੱਤੀਆਂ ਭਾਲਦੇ ਆ, ਕੁਛ ਨਹੀਂ ਚਾਹੁੰਦੇ ਵੀਰ। ਗੱਲ ਐ ਸਿਰਫ ਇੱਕ ਫੇਮ ਦਾ ਚੱਕਰ ਆ।
ਹੂੰ
ਜੇ ਮੈਂ ਹੁਣੇ ਗੱਲ ਪਹਿਲਾਂ ਕਹਿ ਕੇ ਹਟਿਆ, ਜੇ ਆਪਾਂ ਕਿਸੇ ਨੂੰ ਪਿਆਰ ਕਰਦੇ ਆ ਨਾ, ਉਹਦੀ ਇੱਜ਼ਤ ਆਪਾਂ ਛਾਲਦੇ ਨਹੀਂ, ਪਰਦਾ ਪਾਉਣੇ ਆ ਵੀ ਨਹੀਂ ਯਾਰ ਨਾਲ ਖਾਧਾ ਨਾਲ ਰਹੇ ਆ, ਭਾਵੇਂ ਕੁੜੀ ਆ ਭਾਵੇਂ ਮੁੰਡਾ, ਵੀ ਯਾਰ ਨਾਲ ਖਾਧਾ, ਵੀ ਇਹਦੀ ਬਦਨਾਮੀ ਨਹੀਂ ਕਰਨੀ। ਜੇ ਕੋਈ ਲਾਗੇ ਬੈਠਾ ਬਦਨਾਮੀ ਕਰ ਰਿਹਾ, ਉੱਥੋਂ ਉੱਠ ਕੇ ਚੱਲ ਜਾਓ ਵੀ ਭਾਈ ਮੇਰੇ ਨਾਲ ਵਧੀਆ, ਤੇਰੇ ਨਾਲ ਨਹੀਂ ਬਣਦੀ ਤੂੰ ਬਹਿ ਜਾ, ਮੇਰੇ ਨਾਲ ਵਧੀਆ, ਮੇਰੇ ਨਾਲ ਬਣਦੀ ਆ, ਮੈਂ ਚੱਲਿਆ, ਐਵੇਂ ਕਲੇਸ਼ ਉਹ ਕੀ ਫਾਇਦਾ। ਤੇ ਆਪਾਂ ਕੁੜੀਆਂ ਦੀ ਇੱਜ਼ਤ ਕਿਉਂ ਛਾਲਣੀ ਬਈ, ਮੈਂ ਕਿਹੜਾ ਕੋਈ ਖਿਡੌਣਾ ਲੈ ਰੱਖਿਆ।
ਅੱਛਾ, ਇਹ ਕਹਿ ਸਕਦੇ ਆ ਵੀ SUKH RATIA ਕਿਤੇ ਤਾਂ ਅਹ, ਪਿਆਰ ਕਰਦਾ ਸੀ ਤੇ ਰੌਲਾ ਪਾਉਣਾ ਗਲਤ ਹੈ, ਬਦਨਾਮੀ ਕਰਨੀ ਗਲਤ ਹੈ।
ਪਿਆਰ ਤਾਂ ਵੀਰੇ ਆਪਾਂ ਜ਼ਿੰਦਗੀ 'ਚ ਮਾਂ ਨੂੰ ਕੀਤਾ, ਪਿਆਰ ਵਾਲਾ ਕੋਈ ਮਿਲਿਆ ਹੀ ਨਹੀਂ। ਜੇ ਪਿਆਰ ਵਾਲਾ ਮਿਲਿਆ ਹੋਵੇ ਨਾ, ਜਾਨ ਵਾਰ ਦੀ।
ਕਹਿੰਦੇ ਸਾਡੇ ਨਾਲ ਵਾਅਦੇ ਕੀਤੇ ਵਿਆਹ ਦੇ, ਵੀ ਵਿਆਹ ਦਾ ਕਹਿ ਕੇ ਤੇ ਫਿਰ ਗੱਲਬਾਤ ਕੀਤੀ ਤੇ ਫਿਰ ਇੱਕਦਮ ਤੋੜਤੀ।
ਭਰਾ, ਵਿਆਹ ਗੱਲਾਂ ਨਾਲ ਨਹੀਂ ਹੁੰਦੇ, ਵਿਆਹ ਗੱਲਾਂ ਨਾਲ ਨਹੀਂ ਹੁੰਦੇ। ਆਪਾਂ ਮੈਂ ਕਹਿੰਦਾ ਪਹਿਲੀ ਗੱਲ, ਆਪਾਂ ਕਿਸੇ ਨੂੰ ਵਿਆਹ ਦਾ ਲਾਰਾ ਲਾ ਕੇ ਕਿਸੇ ਨਾਲ ਮਾੜੀ ਹਰਕਤ ਨਹੀਂ ਕੀਤੀ।
ਠੀਕ ਹੈ।
ਆਪਾਂ ਅਗਲੇ ਨੂੰ ਇਹ ਗੱਲ ਕਹੀ ਆ ਵੀ ਭਾਈ ਆਪਾਂ ਨੂੰ ਪਹਿਲੀ ਗੱਲ ਇਹੋ ਜਿਹੀ ਹਰਕਤ ਪਸੰਦ ਨਹੀਂ, ਦੂਜੀ ਗੱਲ ਆਪਾਂ ਵਿਆਹ ਵਾਲਾ ਕੰਮ ਕਰਨਾ ਨਹੀਂ ਗਾ।
ਹੂੰ
ਜੇ ਤੂੰ ਮਨ ਹੈਗਾ, ਤੂੰ ਕਹਿੰਦੀ ਆ ਵੀ ਵਿਆਹ ਆਪਾਂ ਅੱਜ ਹੀ ਅੱਜ ਹੀ ਮਿਲਿਆ ਤੇ ਅੱਜ ਹੀ ਪਿੱਛੇ ਹੋ ਜਾਓ।
ਹੂੰ ਅੱਛਾ।
ਜਿੱਥੇ ਮੇਰੀ ਮਾਂ ਬੈਠੀ ਆ ਹਜੇ ਮੇਰੀ ਮਾਂ, ਜਿੱਥੇ ਮੇਰੀ ਮਾਂ ਕਹੂਗੀ ਵੀ ਪੁੱਤਰਾ ਆਹ ਕੁੜੀ ਨੂੰ ਲੈ ਆ ਵਿਆਹ ਕੇ, ਉੱਥੇ ਮੈਂ ਇੱਕ ਠੋਕ ਕੇ ਲਿਆਉਂਗਾ।
ਹੂੰ ਸੁਖਰਤੀਆ ਕਿਸੇ ਨੂੰ ਪਿਆਰ ਕਰਦਾ ਹੈ? ਜੇ ਮਤਲਬ ਕੁੜੀ ਵਿਆਹ ਲਈ ਜਾਂ ਕਿਵੇਂ? ਇਹ ਗਲਤ ਸਵਾਲ ਹੋ ਗਿਆ ਇਹ।
ਸੁਖਰਤੀਆ ਪਿਆਰ ਬਸ ਉਹੀ ਗੱਲ ਆ ਨਾ, ਮਾਂ ਨੂੰ ਕਰਦਾ।
ਜੇ ਫੋਲੋਅਰਸ਼ਿਪ ਦੀ ਗੱਲ ਕਰੀ ਜਾਵੇ ਤਾਂ ਤੁਹਾਡੇ ਫੋਲੋਅਰ ਘਟਣੇ ਸ਼ੁਰੂ ਹੋਏ ਜਾਂ ਵਧਣੇ ਉਸ ਉਸ ਤੋਂ ਬਾਅਦ?
ਬਾਈ ਆਪਣੇ ਤਾਂ ਵਧਣੇ ਆ, ਫਾਇਦਾ ਆਪਾਂ ਨੂੰ ਤਾਂ ਵੱਧਦੇ ਆ।
ਹੂੰ ਹੂੰ
ਸਗੋਂ ਮੈਂ ਤਾਂ ਕਹਿੰਦਾ ਹੋਰ ਵੀ ਕੋਈ ਆਵੇ, ਕੋਈ ਰਹਿ ਗਿਆ ਤਾਂ।
ਸਟੋਰੀਆਂ ਦੇ ਨੈਗੇਟਿਵ ਕਿੰਨੇ ਕੁ ਆਉਣ ਲੱਗੇ ਕਮੈਂਟ?
ਸਟੋਰੀਆਂ ਤੇ ਵੀਰੇ ਪਹਿਲੀ ਗੱਲ, ਜਿੱਥੇ ਦਸ ਬੰਦੇ ਆ ਨਾ, ਛੇ ਬੰਦੇ ਪਿਆਰ ਵਾਲੇ ਆ ਤੇ ਚਾਰ ਹੇਟ ਵਾਲੇ ਆ।
ਅੱਛਾ, ਉਹ ਦੇਖਣਗੇ ਜ਼ਰੂਰ।
ਦੇਖਣਗੇ ਜ਼ਰੂਰ। ਇੱਕ ਕੀੜਾ ਹੁੰਦਾ ਨਾ ਅੰਦਰ ਆਪਣੇ,
ਹੂੰ
ਤੇ ਉਹ ਕੀੜਾ ਬੁੜਕਦਾ ਵੀ ਇਹਨੂੰ ਗਾਲਾਂ ਵੀ ਕੱਢਣੀਆਂ, ਇਹਨੂੰ ਦੇਖਣਾ ਵੀ ਆ, ਵੀ ਇਹਨੂੰ ਐ ਹੀ ਰੱਖਣਾ ਵੀ ਇਹਨੂੰ ਦੇਖਣਾ ਵੀ ਕੀ ਅਪਡੇਟ ਕਰ ਰਿਹਾ, ਕੀ ਕਰ ਰਿਹਾ, ਅੱਜ ਕੀ ਕਰਦਾ, ਕੱਲ੍ਹ ਕੀ ਕਰਦਾ, ਪਰਸੋਂ ਕੀ ਕਰਦਾ।
ਹੂੰ ਠੀਕ ਹੈ।
ਨਾਲੇ ਪ੍ਰਾਹੁਣੇ ਤੇ ਅੱਖ ਰੱਖਦੇ ਆ, ਨਾਲੇ ਪ੍ਰਾਹੁਣੇ ਤੇ ਫਿਰ ਲੱਤ ਰੱਖਦੇ ਆ।
ਹੂੰ ਅੱਛਾ ਅੱਛਾ, ਸੁਖਰਤੀ ਵੀ ਜਾਣ ਜਾਣ ਕੇ ਸਟੋਰੀਆਂ ਪਾਉਂਦਾ ਹੋਊ ਫਿਰ ਹੁਣ ਤਾਂ।
ਨਹੀਂ, ਆਪਾਂ ਜਾਣ ਕੇ ਸਟੋਰੀ ਪਾਉਣੀ ਹੁੰਦੀ ਨਾ ਵੀਰੇ, ਆਪਾਂ ਕਿੱਦੇ ਦਾ ਆਪਾਂ ਪਾ ਦਿੰਦੇ, ਪਰ ਆਪਾਂ ਨੂੰ ਇਹ ਸਵਾਦ ਨਹੀਂ ਹੈਗਾ।
ਹੂੰ ਹੂੰ ਅੱਛਾ, ਕੰਟਰੋਵਰਸੀ ਤੇ ਬੋਲੇ ਕਿਉਂ ਨਹੀਂ? ਬੜੇ ਲੋਕ ਕਹੀ ਜਾਂਦੇ ਵੀ ਲਾਈਵ ਹੋਣਾ ਸੀ ਸੁਖਰਤੀਏ ਨੇ, ਬੋਲਣਾ ਸੀ, ਆਪਦਾ ਪੱਖ ਰੱਖਣਾ ਸੀ।
ਵੀਰੇ ਪੱਖ ਉੱਥੇ ਰੱਖੇ ਜਾਂਦੇ ਆ ਜਿੱਥੇ ਪੱਖ ਰੱਖਣ ਵਾਲੀ ਥਾਂ ਹੋਵੇ।
ਬਿਲਕੁਲ
ਬੇਫਾਲਤੂ ਆਪਾਂ ਬਹੂ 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 ਕੁੱਤਿਆਂ ਨਾਲ ਰਲੀਏ, ਇਹ ਫਾਇਦਾ ਨਹੀਂਗਾ। ਅਗਲਾ ਭੌਂਕ ਰਿਹਾ, ਆਪਾਂ ਭੌਂਕੀ। ਆਪਾਂ ਜੇ ਕੁੱਤਾ ਗਲੀ 'ਚ ਭੌਂਕਦਾ ਨਾ, ਆਪਾਂ ਕੀ ਕਰਦੇ ਆ? ਜਾਂ ਵੱਟਾ ਮਾਰਦੇ ਆ ਜਾਂ ਡੰਡਾ ਮਾਰਦੇ ਆ ਵੀ ਸਾਲਿਆ ਚੁੱਪ ਕਰ।
ਬਿਲਕੁਲ।
ਤੇ ਜੇ ਆਪਾਂ ਹੁਣ ਖੜੇ ਕਰੀ ਜਾਈਏ, ਕੁੱਤਾ ਸਾਹਮਣੇ ਆ, ਖੜ ਜਾ ਭੈਣ ਜੋ ਮੈਂ ਆਉਣਾ ਆਇਆ ਫਲਾਣਾ, ਤੇ ਉੱਥੇ ਉਹੀ ਗੱਲ ਆ ਗਈ ਵੀ ਕੁੱਤੇ ਨਾਲ ਕੁੱਤਾ ਬਣ ਗਿਆ।
ਹੂੰ ਹੂੰ
ਜੇ ਭੌਂਕਦਾ ਭੌਂਕੀ ਜਾਵੇ, ਅਗਲਾ ਉਹਦੀ ਡਿਊਟੀ ਕਰ ਰਿਹਾ, ਆਪਾਂ ਲਾਗੋ ਟੱਪ ਜਾਓ, ਅਗਲਾ ਕੀ ਕਹਿੰਦਾ?
ਹਾਂ ਬਿਲਕੁਲ।
ਆਹ ਕੰਮ ਆ ਵੀਰੇ। ਉਹ ਕਹਿੰਦੇ ਨਾ, ਹਾਥੀ ਲੰਘ ਜਾਂਦਾ, ਕੁੱਤੇ ਭੌਂਕਦੇ ਰਹਿੰਦੇ ਆ।
ਸੁਖਰਤੀ ਦੇ ਗੋਲ ਕੀ ਨੇ ਅਸਲ ਮੇ? ਮਤਲਬ ਇੱਕ ਏਮ ਹੁੰਦਾ ਹੈ, ਤਾਂ ਕੀ ਏਮ ਨੇ ਜ਼ਿੰਦਗੀ ਦੇ?
ਵੀਰੇ ਆਪਣੇ ਏਮ ਜ਼ਿੰਦਗੀ ਦੇ ਕੋਈ ਖਾਸੇ ਵੱਡੇ ਨਹੀਂ।
ਹੂੰ
ਆਪਣੀ ਜ਼ਿੰਦਗੀ ਦੇ ਏਮ ਨੇ ਆਪਣਾ ਮਾਂ ਪਿਓ ਖੁਸ਼ ਰਵੇ, ਘਰ ਪਰਿਵਾਰ ਖੁਸ਼ ਰਵੇ। ਸਭ ਤੋਂ ਮੈਂ ਕਹਿੰਦਾ ਪਹਿਲੀ ਗੱਲ ਆਪਣੀ ਮਾਂ ਖੁਸ਼ ਰਵੇ। ਮੈਂ ਭਾਵੇਂ ਮਾੜਾ ਭਾਵੇਂ ਚੰਗਾ, ਮੇਰੀ ਮਾਂ ਖੁਸ਼ ਰਹਿਣੀ ਚਾਹੀਦੀ ਆ। ਆਹ ਏਮ ਆ ਜ਼ਿੰਦਗੀ ਦਾ ਵੀ ਜਿਹੜੀ ਚੀਜ਼ ਦੁਨੀਆ ਦੇ ਵਿੱਚ ਕੋਈ ਵੀ ਐਸੀ ਚੀਜ਼ ਆ, ਉਹ ਮਾਂ ਦੇ ਲਿਆ ਕੇ ਕਦਮਾਂ 'ਚ ਰੱਖਣੀ ਹੈ ਵੀ ਲੈ ਮਾਂ ਚੱਕ, ਤੇਰਾ ਪੁੱਤ ਇੰਨੇ ਜੋਗਾ ਹੋ ਗਿਆ।
ਸੁੱਖ, ਇੱਕ ਪਰਚਾ ਹੋਇਆ ਨਵੰਬਰ ਦੇ ਵਿੱਚ, ਕਹਿੰਦੇ ਵੀ ਰੇਪ ਕੀਤਾ ਸੁਖਰਤੀਏ ਨੇ, ਤੇ ਉਹਦਾ ਕੀ ਹੈ ਦੱਸਿਓ ਮਾੜਾ ਜਿਹਾ ਖੁੱਲ੍ਹ ਕੇ।
ਜੇ ਵੱਡੇ ਬਾਈ ਰੇਪ ਕੀਤਾ ਹੁੰਦਾ, ਪਹਿਲੀ ਗੱਲ ਤੇ ਮੈਂ ਇੱਥੇ ਚਿੱਟੇ ਪਾ ਕੇ ਫਿਰਦਾ, ਚਿੱਟੇ ਪਾ ਕੇ ਨਹੀਂ ਫਿਰਦਾ ਸੀ। ਜੇ ਰੇਪ ਕੀਤਾ ਹੁੰਦਾ ਲੋਕੀ ਲਾਹਣਤਾਂ ਪਾਉਂਦੇ, ਮੇਰੇ ਥੂ ਥੂ ਕਰਦੇ।
ਹੂੰ
ਰੇਪ ਦੀ ਗੱਲ ਚਲੋ ਹੁਣ ਛੇੜੀ ਪਈ ਆ। ਰੇਪ ਦਾ ਇੱਕ ਲੋਕਾਂ ਨੇ ਨਾ, ਜੇ ਆਪਾਂ ਕਿਸੇ ਨੂੰ ਮਾੜਾ ਵੀ ਕਹਿੰਦੇ ਆ ਨਾ, ਲੇਡੀਜ਼ ਨੂੰ, ਇੱਕ ਇਸ਼ੂ ਬਣਾ ਰੱਖਿਆ ਵੀ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਐਂ ਕਰ ਦੂੰ, ਇੱਕ ਇਸ਼ੂ।
ਹੂੰ ਹੂੰ ਹਾਂ ਠੀਕ ਹੈ।
ਤੇ ਉਹ ਗੱਲ ਹੋਈ ਸੀ ਬਸ ਇੱਕ, ਜਿਵੇਂ ਆਏ ਫੋਟੋ ਖਿਚਾਈ ਚੱਲ ਗਏ। ਰੱਬਾ ਹੀ ਆਪਣੇ ਅੱਗੇ ਫਰੈਂਡ ਸਰਕਲ 'ਚ ਕੋਈ ਰੌਲਾ ਹੋ ਗਿਆ, ਆਪਾਂ ਗਏ ਉਹ ਰੌਲੇ 'ਚ, ਚਲੋ ਹਨਾ, ਤੇ ਉਹਨਾਂ ਦੇ ਘਰੇ ਗਏ ਤੇ ਉਹਨਾਂ ਨੇ ਕੀ ਕੀਤਾ, ਜਦੋਂ ਮੈਂ ਆਇਆ ਵਾਪਸ, ਚਲੋ ਗੱਲਬਾਤ ਕਰਕੇ, ਉਹਨਾਂ ਨੇ ਕੀ ਸਕੀਮ ਪਾਤੀ ਵੀ ਸੁੱਖ ਤੇ ਪਰਚਾ ਪਾਉਣਾ, ਵੀ ਇਸ ਟਾਈਪ ਦਾ ਪਾਉਣਾ ਵੀ ਚੌਦਾਂ ਲੱਖ ਰੁਪਈਆ ਤੇ ਸੱਤ ਤੋਲੇ ਸੋਨਾ ਲੈ ਕੇ ਫਰਾਰ ਹੋ ਗਿਆ।
ਅੱਛਾ।
ਤੇ ਉਹਨਾਂ ਨੇ ਜਾਲੀ ਰਿਪੋਰਟਾਂ ਤੱਕ ਬਣਵਾ ਲਈਆਂ ਵੀ ਐਂ ਕਰਾਂਗੇ, ਉਹ ਕਰਾਂਗੇ। ਮੈਂ ਇੱਕ ਮਹੀਨਾ ਕਸਟਡੀ ਕੱਟ ਕੇ ਆਇਆ
ਉਸ ਚੱਕਰ ਦੇ ਵਿੱਚ।
ਉਸ ਚੱਕਰ ਦੇ ਵਿੱਚ। ਕਸਟਡੀ ਕਿਉਂ ਕੱਟੀ ਵੀਰੇ? ਜਦੋਂ ਰੇਪ ਵਾਲਾ ਮਾਮਲਾ ਸਾਹਮਣੇ ਆਇਆ ਸਾਰਾ, ਇਹਨਾਂ ਨੇ ਇਸ਼ੂ ਵੱਡਾ ਹੋ ਗਿਆ, ਕ੍ਰੀਏਟ ਬਣ ਗਈ ਗੱਲ। ਤੇ ਉਸ ਤੋਂ ਬਾਅਦ ਵੀ ਮਦਰ ਦਾ ਤਾਂ ਮਦਰ ਤੱਕ ਦਾ ਨਾਮ ਲਿਖਾਇਆ, ਜਿੱਥੋਂ ਮੈਂ ਕਹਿੰਦਾ ਹਜੇ ਕਿ ਕਹੀਏ ਨਾ ਆਪਾਂ ਨੂੰ ਸੱਟਾਂ ਲੱਗੀਆਂ, ਇਹ ਜਿਹੜੀ ਚੱਲ ਰਿਹਾ ਅੱਜ ਕੱਲ੍ਹ ਮਤਲਬ ਕੰਟਰੋਵਰਸੀ, ਇਹ ਤਾਂ ਕੁਝ ਵੀ ਨਹੀਂ ਵੀਰੇ। ਜਿਹੜੀਆਂ ਪੁਰਾਣੀਆਂ ਸੱਟਾਂ ਲੱਗੀਆਂ ਉਹ ਪੱਥਰ ਬਣੇ ਪਏ ਆ। ਤੇ ਮਦਰ ਦਾ ਨਾਮ ਲਿਖਾਤਾ ਇਹਨਾਂ ਨੇ ਵੀ ਜਿਨ੍ਹਾਂ ਨੇ, ਚਲੋ ਆਪਣਾ ਨਾਂ ਨਹੀਂ ਲੈਂਦੇ, ਜਿਨ੍ਹਾਂ ਨੇ ਇਹ ਕੇਸ ਪਵਾਇਆ, ਮਦਰ ਦਾ ਨਾਂ ਲਿਖਾਇਆ।
ਹੂੰ
ਲਿਖਾਉਣ ਤੋਂ ਬਾਅਦ ਮੈਨੂੰ ਸਾਹਮਣੇ ਆਉਣਾ ਪਿਆ, ਕਿਉਂਕਿ ਮਦਰ ਤੇ ਗੱਲ ਆਈ ਆ, ਆਪਾਂ ਉਹਨਾਂ ਨੂੰ ਤਾਂ ਨਹੀਂ ਕੁਝ ਕਹਿ ਸਕਦੇ।
ਹੂੰ
ਸਾਹਮਣੇ ਆਉਣਾ ਪਿਆ। ਚਲੋ ਅੰਦਰ ਗਏ, ਇੱਕ ਮਹੀਨਾ ਕਸਟਡੀ ਕੱਟੀ। ਅੰਦਰ ਵੀ ਮੈਂ ਕਹਿੰਦਾ ਸਗੋਂ ਵਧੀਆ ਮਾਲਕ ਦੀ ਕਿਰਪਾ ਨਾਲ ਗਏ ਆ ਨਾ, ਉਹ ਵੀ ਚੀਜ਼ ਆਪਾਂ ਦੇਖਣੀ ਸੀ ਜ਼ਰੂਰ।
ਹੂੰ
ਤੇ ਉਹ ਚੀਜ਼ ਦੇਖ ਕੇ ਅੰਦਰ ਮੈਂ ਕਹਿੰਦਾ ਇਹੋ ਜਿਹੇ ਭਰਾ ਮਿਲੇ ਨਾ, ਇਹੋ ਜਿਹੇ ਲਿੰਕ ਬਣੇ, ਇਹੋ ਜਿਹੀ ਗੱਲਬਾਤ ਹੋਈ, ਅੰਦਰੋਂ ਗੱਲਬਾਤ ਹੁੰਦੀ ਆ ਮਾਲਕ ਦੀ ਕਿਰਪਾ ਨਾਲ।
ਅੱਛਾ, ਠੀਕ ਹੈ।
ਤੇ ਰੇਪ ਦੀ ਗੱਲ ਇਹਨਾਂ ਨੇ ਫਿਰ ਕੀ ਕੀਤਾ ਵੀਰੇ, ਨਵੰਬਰ ਦੇ ਵਿੱਚ ਹੋਇਆ, ਦਸੰਬਰ ਤੇ ਜਨਵਰੀ ਫਰਵਰੀ, ਫਰਵਰੀ ਦੇ ਵਿੱਚ ਮੈਨੂੰ ਕਲੀਅਰ ਚਿੱਟ ਮਿਲ ਗਈ,
ਅੱਛਾ, ਕਲੀਨ ਚਿੱਟ ਮਿਲ ਗਈ ਉਸ ਮਾਮਲੇ 'ਚ।
ਕਲੀਨ ਚਿੱਟ ਮਿਲ ਗਈ।
ਹੂੰ
ਜੇ ਮੈਂ ਲਾ ਲਓ ਇਹੋ ਜਿਹਾ ਹੁੰਦਾ, ਪਹਿਲੀ ਗੱਲ ਤੇ ਆਪਾਂ ਕਿਸੇ ਨੂੰ ਕਹਿ ਦਈਏ ਰੇਪ ਕੀਤਾ ਹੋਵੇ ਤੇ ਤਿੰਨ ਸੌ ਛਿਹੱਤਰ ਲੱਗੀ ਹੋਵੇ, ਦੋ ਸਾਲ ਜ਼ਮਾਨਤ ਨਹੀਂ ਹੈਗੀ, ਦੋ ਸਾਲ ਜ਼ਮਾਨਤ ਨਹੀਂ ਹੈਗੀ ਉਹਦੀ।
ਬਿਲਕੁਲ।
ਤੇ ਮੇਰੇ ਤੇ ਧਾਰਾ ਇਹਨਾਂ ਨੇ ਇਹੋ ਜਿਹੀਆਂ ਲਵਾਈਆਂ ਨਾ, ਮੈਂ ਕਹਿੰਦਾ ਐਂਟੀ ਪਾਰਟੀ ਨੇ, ਆਪਾਂ ਫਿਰ ਵੀ ਚੁੱਪ, ਮਸਤ ਮੌਲਾ, ਲੈਣ ਦੋ ਨਜ਼ਾਰੇ, ਬਾਬਾ ਆਪੇ ਭਲੀ ਕਰੂਗਾ।
ਹੂੰ
ਤੇ ਇਹੋ ਜਿਹੇ ਉਹਨਾਂ ਨੇ ਕੀਤਾ, ਧਾਰਾ ਇਹੋ ਜਿਹੀ ਵੀ ਇੱਕ ਬਦਨਾਮ ਕਰਨਾ, ਹੋਰ ਕੁਝ ਨਹੀਂ, ਵੀ ਇੱਕ ਇੱਕ ਮਾੜੇ ਪਰਿਵਾਰ ਚੋਂ ਉੱਠ ਕੇ ਅੱਗੇ ਆਇਆ, ਉੱਠਣ ਨਹੀਂ ਦੇਣਾ,
ਹੂੰ ਇਹ ਇਹ ਦੁਨੀਆ ਦਾ ਦਸਤੂਰ ਹੈ।
ਦਸਤੂਰ ਹੈ। ਤੇ ਗੱਲਬਾਤ ਹੁੰਦੀ ਹੁੰਦੀ ਬਾਈ ਆਇਆ ਬਾਹਰ, ਕਲੀਅਰ ਚਿੱਟ ਮਿਲ ਗਈ। ਅੱਜ ਆ ਫਿਰਦੇ ਆ ਦੋ, ਮੈਂ ਕਹਿੰਦਾ ਦੋ ਤਿੰਨ, ਇੱਕ ਮਹੀਨਾ ਕਸਟਡੀ ਕੱਟ ਕੇ ਜ਼ਮਾਨਤ ਹੋ ਕੇ ਦੋ ਤਿੰਨ ਮਹੀਨਿਆਂ 'ਚ ਕਲੀਅਰ ਚਿੱਟ ਮਿਲ ਜੇ, ਉਹ ਬੰਦਾ ਰੇਪ ਰੇਪਿਸਟ ਹੋਊਗਾ?
ਤੁਸੀਂ ਆਪ ਦੱਸੋ ਵੀ ਮੈਂ ਕਸਟਡੀ ਇੱਕ ਮਹੀਨਾ ਕੱਟ ਆਇਆ, ਚਲੋ ਉਹ ਤਾਂ ਜੋ ਮੇਰਾ ਦਾਣਾ ਪਾਣੀ ਲਿਖਿਆ ਸੀ ਮੈਂ ਖਾ ਕੇ ਆਇਆ।
ਬਿਲਕੁਲ।
ਤੇ ਦੂਜੀ ਗੱਲ, ਦੋ ਤਿੰਨ ਮਹੀਨਿਆਂ 'ਚ ਹੀ ਇਹ ਜੱਜਮੈਂਟ ਆ ਜੇ ਵੀ ਕਲੀਅਰ ਆ, ਵੀ ਕਲੀਅਰ ਚਿੱਟ ਮਿਲ ਗਈ, ਕੋਈ ਇਹੋ ਜਿਹੀ ਹਰਕਤ ਨਹੀਂ ਕੀਤੀ, ਉਸ ਤੇ ਦੱਸੋ ਆਪਾਂ ਕੀ ਕਰਾਂਗੇ?
ਕਦੇ ਲੱਗਦਾ ਹੈ ਸੁੱਖ ਵੀ ਯਾਰ ਕੀ ਹੈ ਜ਼ਿੰਦਗੀ, ਜਿਹੜੀ ਚੀਜ਼ ਸ਼ੁਰੂ ਕੀਤੀ ਸੀ ਯਾਰ ਬੜਾ ਤੰਗ ਕਰ ਰਹੀ ਹੈ?
ਬਹੁਤ ਵਾਰੀ ਲੱਗਦਾ ਵੀਰ, ਇੱਕ ਵਾਰੀ ਨਹੀਂ। ਇਕੱਲੇ ਬੈਠੇ ਹੁੰਦੇ ਨਾ, ਦਿਮਾਗ 'ਚ ਇਹੋ ਜਿਹਾ ਜਿਹਾ ਇਹੋ ਜਿਹੀਆਂ ਗੱਲਾਂ ਆਉਂਦੀਆਂ ਵੀ ਆਪਾਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ।
ਹੂੰ।
ਦੁਨੀਆ ਦੇ ਸਾਹਮਣੇ ਰੋਣ ਨਾਲੋਂ ਚੰਗਾ ਅੰਦਰ ਬਹਿ ਕੇ ਰੋ ਲਓ। ਬਾਹਰ ਹਾਸਾ ਬਣਨਾ ਵੀ ਉਹ ਰੋ ਪਿਆ, ਵੱਡਾ ਸਟਾਰ ਰੋ ਪਿਆ, ਐਂ ਰੋ ਪਿਆ ਫਲਾਨਾ। ਇਕੱਲੇ ਬਹਿ ਕੇ ਰੋ ਲਓ, ਕਿਸੇ ਨੂੰ ਪਤਾ ਨਾ ਲੱਗੇ ਵੀ ਅੰਦਰ ਹੱਸ ਰਿਹਾ ਕਿ ਰੋ ਰਿਹਾ। ਜ਼ਿੰਦਗੀ ਦੇ ਵਿੱਚ ਮੈਂ ਕਹਿੰਦਾ ਹੁਣ ਤੱਕ ਮੈਂ ਇੱਥੋਂ ਤੱਕ ਆਇਆ ਨਾ, ਸਾਰੇ ਮੈਂ ਕਹਿੰਦਾ ਧੱਕੇ ਧੱਕੇ ਮਿਲੇ ਨੇ। ਜੇ ਆਪਾਂ ਕਹਿੰਦੇ ਸਵਾਦ ਮਿਲਿਆ, ਧੱਕੇ ਮਿਲੇ ਨੇ, ਯਾਰ ਦੋਸਤ, ਭੈਣ ਭਰਾ ਜਾਂ ਹੋਰ ਸਭ।
Social Media ਤੇ ਬੜਾ ਚਲਾ ਰੱਖਿਆ, ਇੱਕ ਗੱਲ ਵੀ ਆਪਣੀ ਚੱਲੀ ਜਾਂਦੀ ਸੀ ਵੀ ਯੂਟਿਊਬਰ ਯੂਟਿਊਬਰ ਯੂਟਿਊਬਰ, ਉਹਦੇ ਉਹਦੇ ਬਾਰੇ ਦੱਸਿਓ।
ਉਹਦੇ ਬਾਰੇ ਵੀ ਦੱਸ ਦੇਣਾ ਬਾਬਾ ਜੀ। ਯੂਟਿਊਬਰ ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਵੀ ਕਿਹੜੇ ਟਾਈਮ ਮੈਂ ਚੈਨਲ ਬਣਾ ਲਿਆ।
ਹੂੰ।
ਲੋਕੀ ਕਹੀ ਜਾਂਦੇ ਯੂਟਿਊਬਰ ਆ, ਮੈਨੂੰ ਤਾਂ ਆਪ ਨਹੀਂ, ਮੈਨੂੰ ਤਾਂ ਚੈਨਲ ਦਿਖਾਓ। ਮੈਨੂੰ ਤਾਂ ਸਗੋਂ ਮੈਂ ਕਹਿੰਦਾ ਜੇ ਕਿਸੇ ਨੇ ਬਣਾਇਆ, ਮੈਂ ਚਾਰ ਗੱਲੜ ਤੇ ਮਾਰ ਕੇ ਉਹ ਤੋਂ ਚੈਨਲ ਲਊਂਗਾ ਵੀ ਲੈ ਮੈਨੂੰ ਦੇ, ਮੈਂ ਕਮਾਈ ਕਰਾਂ।
ਹੂੰ।
ਮੈਂ ਤਾਂ ਆਪਦਾ ਚੈਨਲ ਤੱਕ ਨਹੀਂ ਬਣਾਇਆ ਬਾਬਾ ਜੀ।
ਹਾਂ ਠੀਕ ਹੈ। ਹੂੰ।
ਕੀ ਲੋੜ ਆ, ਮਾਲਕ ਸੋਹਣਾ ਦੇਈ ਜਾਂਦਾ ਆਪਾਂ ਨੂੰ, ਆਪਾਂ ਦੂਜਾ ਵਾਂਗੂ ਥੋੜ੍ਹੀ ਆ ਵੀ ਆ ਜੀ ਆ ਦੇਖੋ ਆਹ ਬਲੌਗ ਪਾਤਾ, ਆਪਦੀ ਘਰ ਦੀ ਦਿਖਾਤੀ, ਆਪਦਾ ਜਵਾਕ ਦਿਖਾਤਾ, ਰਸੋਈ ਦਿਖਾਤੀ, ਬੈੱਡਰੂਮ।
ਹੂੰ।
ਮਾੜੀਆਂ ਹਰਕਤਾਂ ਨੇ। ਆਪਾਂ ਸਾਰੀ ਇਨਫੋਰਮੇਸ਼ਨ ਦੇ ਰਹੇ ਆ ਬੰਦੇ ਨੂੰ ਵੀ ਆਹ ਇੱਥੇ ਰਹਿੰਦੇ ਹਾਂ ਅਸੀਂ, ਆਹ ਖਾ ਰਹੇ ਹਾਂ, ਆਹ ਪੀ ਰਹੇ ਹਾਂ, ਐਂ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਆਪਾਂ ਕਿਹੜਾ ਕੁੱਲੜ ਪੀਜੇ ਵਾਲੇ ਆ।
ਅੱਛਾ, ਜੇ ਆਪਾਂ ਹੁਣ ਗੱਲ ਕਰੀਏ ਵੀ ਇੰਨਾ ਕੁਝ ਛਿੜ ਗਿਆ SUKH RATIA ਦੇ ਨਾਲ, ਬਹੁਤ ਸਾਰੀਆਂ ਚੀਜ਼ਾਂ ਜੁੜ ਗਈਆਂ, ਡਰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਚਾਹੁੰਦੇ ਨੇ ਉਹ ਪਿੱਛੇ ਹਟਣਗੇ?
ਹਾਂਜੀ, ਨਹੀਂ, ਡਰ ਖਤਮ ਆ। ਜਦੋਂ ਲੱਗਦਾ ਸੀ ਨਾ, ਉਦੋਂ ਮੈਂ ਜਿਹੜੇ ਚਾਹਣ ਵਾਲੇ ਸੀ ਉਹਨਾਂ ਦੇ ਪੈਰ ਵੀ ਫੜਦਾ ਸੀਗਾ ਵੀ ਭਾਈ ਆ ਤੂੰ ਮੇਰਾ, ਵੀ ਨਾ ਯਾਰ ਇਹ ਕੰਮ ਨਾ ਕਰੀ।
ਹੂੰ। ਹੂੰ।
ਆਪਾਂ ਜਿੱਥੇ ਗਲਤੀ ਉੱਥੇ ਝੁਕਦੇ ਵੀ ਰਹੇ ਤੇ ਬਿਨ ਗਲਤੀ ਤੋਂ ਵੀ ਝੁਕੇ ਆ।
ਹੂੰ।
ਲੋਕੀ ਭੈਣ ਚੋ ਇਹੋ ਜਿਹੇ ਨੇ ਝੁਕਾਇਆ, ਪਰ ਆਪਾਂ ਅੱਜ ਤੱਕ ਨਹੀਂ ਮਾੜਾ ਕਿਹਾ ਵੀ ਲੈ ਨਜ਼ਾਰੇ।
ਹੂੰ।
ਡਰ ਖਤਮ ਆ ਜ਼ਿੰਦਗੀ ਚੋਂ,
ਡਰ ਮੁਕਾਈ ਦਿੱਤਾ।
ਡਰ ਜਮਾਂ ਖਤਮ ਆ। ਡਰ ਉਹ ਮਾਲਕ ਦਾ।
ਹੂੰ।
ਡਰ ਸਿਰਫ ਇੰਨਾ ਵਾ ਵੀ ਮੈਂ ਜੋ ਕੁਝ ਸੋਚਿਆ ਹੋਇਆ ਆਪਦੇ ਘਰ ਪਰਿਵਾਰ ਬਾਰੇ, ਜੋ ਕੁਝ ਮਿੱਥਿਆ ਹੋਇਆ ਵੀ ਮੈਂ ਆਪਦੀ ਮਾਂ ਨੂੰ ਆਹ ਕੁਝ ਲੈ ਕੇ ਦੇਣਾ, ਆਪਦੇ ਪਿਓ ਨੂੰ ਆਹ ਕੁਝ ਲੈ ਕੇ ਦੇਣਾ, ਵੀ ਡਰ ਸਿਰਫ ਇੰਨਾ ਵੀ ਜ਼ਿੰਦਗੀ ਮੁੱਕ ਨਾ ਜਾਵੇ, ਵੀ ਕਿਤੇ ਆਹ ਚੀਜ਼ਾਂ ਹੋਣ ਤੋਂ ਪਹਿਲਾਂ ਰੱਬ ਚੱਕ ਨਾ ਲਵੇ, ਆਹ ਚੀਜ਼ ਦਾ ਡਰ ਆ।
ਅੱਛਾ, ਇੱਕ ਇੱਕ ਸਵਾਲ ਆਖਰ ਦੇ ਵਿੱਚ ਆਪਾਂ ਕਰਦੇ ਹਾਂ ਵੀ ਉਹਨਾਂ ਨੂੰ ਕੀ ਜਵਾਬ ਦਵੋਗੇ ਜਿਹੜੀਆਂ ਕੁੜੀਆਂ Social Media ਤੇ ਕਹਿ ਸਕਦੇ ਵੀ ਤੁਸੀਂ ਕਹਿ ਰਹੇ ਹੋ ਵੀ ਫੇਮ ਦੇ ਮਾਰੇ ਕਰ ਰਹੀਆਂ ਨੇ, ਉਹਨਾਂ ਨੂੰ ਜਵਾਬ ਜ਼ਰੂਰ ਦੇ ਦਿਓ ਇੱਕ ਵਾਰ ਵੀ ਕੀ ਉਹਨਾਂ ਦੇ ਲਈ ਰਿਪਲਾਈ ਹੈ, ਕਿਉਂਕਿ ਅਕਸਰ ਦੇਖਦੇ ਹਾਂ Social Media ਤੇ ਵੀਡੀਓ ਤਾਂ ਬਹੁਤ ਸਾਰੀਆਂ ਪਈਆਂ ਪਰ SUKH RATIA ਨੇ ਉਹ ਤੇ ਕੁਝ ਨਹੀਂ ਬੋਲਿਆ।
ਮੇਰੇ ਕੁਝ ਬੋਲਣ ਨੂੰ ਹੈ ਹੀ ਨਹੀਂ। ਜੇ ਮੈਂ ਕੁਝ ਬੋਲਣਾ ਹੋਵੇ ਨਾ, ਵੀਡੀਓ ਚੱਲ ਰਹੀ ਆ, ਫਿਰ ਮੈਂ ਇੱਕ ਕੰਮ ਕਰਾਂ, ਇੱਕ ਸਵਾਲਾ ਸੂਟ, ਇੱਕ ਲੈ ਲਾ ਘੈਂਟ ਜੀ ਫੁਲਕਾਰੀ ਪਾ ਕੇ ਮੈਂ ਲਾਈਵ ਹੋ ਜਾ।
ਹੂੰ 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 ਠੀਕ ਹੈ।
ਮੈਂ ਕਿਹੜਾ ਜਨਾਨੀ ਜਨਾਨੀ ਆ, ਬੰਦਾ ਮੈਂ ਵੀ, ਮੈਂ ਜਨਾਨੀਆਂ ਨੂੰ ਕੀ, ਉਹਨਾਂ ਨੂੰ ਕੀ ਰਿਪਲਾਈ ਕਰਾਂ?
ਹੂੰ।
ਆਪਣਾ ਇਹ ਹੈ ਨਹੀਂ। ਹਾਂ, ਬੰਦਾ ਕੋਈ ਟੱਕਰ ਦਾ ਵੈਰੀ ਬਰੋਬਰ ਦਾ, ਲੱਤ ਤੇ ਲੱਤ ਧਰ ਕੇ ਪਾੜ ਦਾਂਗੇ ਵੀ ਤੂੰ ਬੋਲਿਆ ਤੇ ਬੋਲਿਆ ਕਿਵੇਂ ਆ। ਜੇ ਆਪਣੀ ਹਾਂ ਕੋਈ ਗਲਤੀ ਆ, ਅਗਲਾ ਬੋਲਦਾ, ਆਪਾਂ ਨੂੰ ਕੋਈ ਇਸ਼ੂ ਨਹੀਂ ਵੀ ਠੀਕ ਆ ਬੋਲ, ਪਰ ਜਨਾਨੀ ਨਾਲ ਜਨਾਨੀ ਬਣਨਾ ਆਪਣਾ ਅਸੂਲ ਨਹੀਂ। ਭਾਈਚਾਰੇ ਨਾਲ ਵਰਤੋ ਤੇ ਭਾਈਚਾਰੇ ਨਾਲ ਹੀ ਵਰਤਾਂਗੇ, ਬਸ ਆਹ ਗੱਲ ਹੈ ਜੀ।
ਤਾਂ ਇਹ ਸੀ SUKH RATIA। SUKH RATIA ਦੇ ਨਾਲ ਗੱਲਬਾਤ ਕੀਤੀ ਹੈ, ਜਿਹੜੀ ਜ਼ਿੰਦਗੀ ਦੇ ਅਸਲੀ ਸੱਚ ਨੇ ਉਹ ਸਾਹਮਣੇ ਲਿਆਂਦੇ ਹੈ ਤੇ ਕਿਵੇਂ ਲੋਕਾਂ ਨੇ ਕੰਟਰੋਵਰਸੀ ਤਿਆਰ ਕੀਤੀ ਹੈ SUKH RATIA ਦੇ ਲਈ ਤੇ ਕਿਵੇਂ SUKH RATIA ਜਵਾਬ ਕਿਉਂ ਨਹੀਂ ਦਿੰਦਾ ਸੀ, ਲਾਈਵ ਕਿਉਂ ਨਹੀਂ ਹੁੰਦਾ ਸੀ ਉਹਨਾਂ ਮਸਲਿਆਂ ਦੇ ਉੱਪਰ, ਉਹ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖੀ। ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।